ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੁਦੀਨਾ ਚਟਨੀ ਬਣਾਵਾਂਗੇ ਤੇ ਪੁਦੀਨੇ ਚਟਨੀ ਵਾਲਾ ਸੈਂਡਵਿਚ ਬਣਾਵਾਂਗੇ। ਇਹ ਸੈਂਡਵਿਚ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹ ਸੈਂਡਵਿਚ ਬਹੁਤ ਜ਼ਿਆਦਾ ਕ੍ਰਿਸਪੀ ਬਣਦਾ ਹੈ। ਕਈ ਵਾਰ ਬੱਚੇ ਇੱਕੋ ਤਰੀਕੇ ਦਾ ਸੈਂਡਵਿਚ ਖਾ ਖਾ ਕੇ ਅੱਕ ਜਾਂਦੇ ਨੇ, ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਦਾ ਵੱਖਰਾ ਜਿਹਾ ਸੈਂਡਵਿਚ ਬਣਾ ਕੇ ਖਵਾ ਸਕਦੇ ਹਾਂ। ਬੱਚਿਆਂ ਨੂੰ ਇਹ ਆਪਾਂ ਹੁਣ ਵੀ ਖਵਾ ਸਕਦੇ ਹਾਂ ਤੇ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਸੈਂਡਵਿਚ ਬਹੁਤ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣਦਾ ਹੈ। ਇਹ ਸੈਂਡਵਿਚ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਆਪਾਂ ਨੂੰ ਕੋਈ ਇਸ ਦੇ ਲਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਵੀ ਨਹੀਂ ਹੈ। ਇਸ ਦੇ ਵਿੱਚ ਆਪਾਂ ਨੂੰ ਕੋਈ ਐਕਸਟਰਾ ਪਿਆਜ਼ ਟਮਾਟਰ ਲਗਾਉਣ ਦੀ ਜ਼ਰੂਰਤ ਨਹੀਂ ਹੈ। ਸੈਂਡਵਿਚ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਹ ਬਹੁਤ ਹੀ ਕਲਰਫੁੱਲ ਜਿਹਾ ਸੈਂਡਵਿਚ ਬਣ ਕੇ ਤਿਆਰ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਸੈਂਡਵਿਚ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਸੈਂਡਵਿਚ ਬਣਾਉਣ ਤੋਂ ਪਹਿਲਾਂ ਸੈਂਡਵਿਚ ਵਾਲੀ ਚਟਨੀ ਬਣਾਵਾਂਗੇ। ਇਹ ਚਟਨੀ ਨੂੰ ਬਣਾਉਣ ਦੇ ਲਈ ਇੱਥੇ ਮੈਂ ਤਿੰਨ ਹਰੀਆਂ ਮਿਰਚਾਂ ਲਈਆਂ ਨੇ। ਆਪਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹਰੀਆਂ ਮਿਰਚਾਂ ਲੈ ਲਵਾਂਗੇ। ਇਹ ਚਟਨੀ ਨੂੰ ਆਪਾਂ ਸੈਂਡਵਿਚ ਵਗੈਰਾ ਦੇ ਵਿੱਚ ਲਗਾ ਕੇ ਵੀ ਖਾ ਸਕਦੇ ਹਾਂ ਤੇ ਰੋਟੀ ਨਾਲ ਵੀ ਖਾ ਸਕਦੇ ਹਾਂ। ਇੱਥੇ ਮੈਂ ਇੱਕ ਕੌਲੀ ਪੁਦੀਨਾ ਲਿਆ ਹੈ। ਪੁਦੀਨਾ ਮੈਂ ਥੋੜ੍ਹਾ ਜ਼ਿਆਦਾ ਹੀ ਲਿਆ ਹੈ ਕਿਉਂਕਿ ਇਹ ਪੁਦੀਨੇ ਵਾਲੀ ਚਟਨੀ ਹੈ, ਇਸ ਦੇ ਲਈ ਪੁਦੀਨਾ ਥੋੜ੍ਹਾ ਜ਼ਿਆਦਾ ਪਾਵਾਂਗੇ। ਇੱਕ ਸੁੱਕੀ ਲਾਲ ਮਿਰਚ ਲਈ ਹੈ। ਲਾਲ ਮਿਰਚ ਦੀ ਡੰਡੀ ਉਤਾਰ ਲਵਾਂਗੇ। ਇੱਥੇ ਮੈਂ ਤਿੰਨ ਪਿਆਜ਼ ਲਏ ਨੇ, ਪਿਆਜ਼ ਪਾਵਾਂਗੇ। ਪਿਆਜ਼ ਨੂੰ ਇਸ ਤਰੀਕੇ ਨਾਲ ਕੱਟ ਕੇ ਪਾਵਾਂਗੇ। ਇਸ ਦੇ ਨਾਲ ਪਿਆਜ਼ ਜਲਦੀ ਪਿਸ ਜਾਣਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਦੇਸੀ ਤੇ ਪੰਜਾਬੀ ਸਟਾਈਲ ਦੇ ਵਿੱਚ ਪੁਦੀਨੇ ਦੀ ਚਟਨੀ, ਪੁਦੀਨੇ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਤੇ ਥੋੜ੍ਹਾ ਜਿਹਾ ਗੁੜ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਟਨੀ ਦੇ ਵਿੱਚੋਂ। ਇੱਥੇ ਮੈਂ ਦੋ ਚਮਚ ਚੀਨੀ ਪਾਈ ਹੈ।
ਇੱਕ ਚਮਚ ਕਾਲਾ ਨਮਕ ਪਾਵਾਂਗੇ। ਅੱਜ ਆਪਾਂ ਇਹ ਚਟਨੀ ਨੂੰ ਪਿਆਜ਼ ਪਾ ਕੇ ਬਣਾਵਾਂਗੇ। ਆਪਾਂ ਇਹ ਚਟਨੀ ਨੂੰ ਬਿਨਾਂ ਪਿਆਜ਼ ਪਾਏ ਤੋਂ ਵੀ ਬਣਾ ਸਕਦੇ ਹਾਂ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਤਰੀਕੇ ਦੇ ਨਾਲ ਆਪਣੀ ਬਹੁਤ ਹੀ ਟੇਸਟੀ ਚਟਨੀ ਬਣ ਕੇ ਤਿਆਰ ਹੋਏਗੀ। ਸਵਾਦ ਅਨੁਸਾਰ ਨਮਕ ਪਾਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਆਪਣੀ ਚਟਨੀ ਪੀਸ ਕੇ ਤਿਆਰ ਹੈ। ਇਸ ਤਰੀਕੇ ਦੀ ਆਪਣੀ ਚਟਨੀ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਪੀਸਣ ਵੇਲੇ ਪਾਣੀ ਨਹੀਂ ਪਾਇਆ ਸੀ। ਚਟਨੀ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਇਹ ਚਟਨੀ ਬਹੁਤ ਟੇਸਟੀ ਲੱਗਦੀ ਹੈ। ਆਪਾਂ ਇਸ ਨੂੰ ਰੋਟੀ, ਪਰੌਂਠੇ ਜਾਂ ਸੈਂਡਵਿਚ ਦੇ ਵਿੱਚ ਲਗਾ ਕੇ ਖਾ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੈਸੇ ਤਾਂ ਆਪਾਂ ਸੈਂਡਵਿਚ ਦੇ ਵਿੱਚ ਪਿਆਜ਼, ਟਮਾਟਰ ਅਲੱਗ ਤੋਂ ਕੱਟ ਕੇ ਰੱਖਦੇ ਹਾਂ, ਪਰ ਅੱਜ ਆਪਾਂ ਇਹ ਸੌਸ ਵਾਲਾ ਸੈਂਡਵਿਚ ਬਣਾਵਾਂਗੇ, ਥੋੜ੍ਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਇਸ ਦੇ ਲਈ ਆਪਾਂ ਪਿਆਜ਼ ਚਟਨੀ ਦੇ ਵਿੱਚ ਹੀ ਪਾਇਆ ਹੈ। ਪੁਦੀਨੇ ਦੀ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਚਟਨੀ ਬਣ ਕੇ ਤਿਆਰ ਹੈ। ਹੁਣ ਆਪਾਂ ਸੈਂਡਵਿਚ ਬਣਾਵਾਂਗੇ। ਇਸ ਦੇ ਲਈ ਇੱਥੇ ਮੈਂ ਦੋ ਬ੍ਰੈਡ ਲਏ ਨੇ, ਫਰੈਸ਼ ਫਰੈਸ਼ ਬ੍ਰੈਡ ਲੈ ਲਵਾਂਗੇ ਤੇ ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਲਵਾਂਗੇ। ਬ੍ਰੈਡ ਦੀਆਂ ਚਾਰੋਂ ਕਿਨਾਰੀਆਂ ਨੂੰ ਚੰਗੀ ਤਰ੍ਹਾਂ ਕੱਟ ਲਵਾਂਗੇ। ਇਸ ਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ, ਇਸ ਨੂੰ ਵੀ ਆਪਾਂ ਯੂਜ਼ ਕਰਾਂਗੇ। ਵੈਸੇ ਤਾਂ ਅਸੀਂ ਆਪਣੇ ਚੈਨਲ ਤੇ ਸੈਂਡਵਿਚ ਨੂੰ ਬਣਾਉਣ ਦੇ ਅਲੱਗ-ਅਲੱਗ ਤਰੀਕੇ ਦੀ ਰੈਸਪੀ ਸ਼ੇਅਰ ਕੀਤੀ ਹੈ, ਪਰ ਅੱਜ ਆਪਾਂ ਪੁਦੀਨਾ ਸੌਸ ਵਾਲਾ ਸੈਂਡਵਿਚ ਬਣਾਵਾਂਗੇ, ਉਹ ਵੀ ਬਹੁਤ ਨਵੇਂ ਜਿਹੇ ਤਰੀਕੇ ਨਾਲ। ਬ੍ਰੈਡ ਦੀਆਂ ਕਿਨਾਰੀਆਂ ਨੂੰ ਵੀ ਆਪਾਂ ਇੱਕ ਸਾਈਡ ਰੱਖ ਲਵਾਂਗੇ ਤੇ ਇਹਨਾਂ ਨੂੰ ਆਪਾਂ ਯੂਜ਼ ਕਰਾਂਗੇ, ਵੇਸਟ ਨਹੀਂ ਕਰਾਂਗੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਚੰਗੀ ਤਰ੍ਹਾਂ ਕੱਟਣ ਤੋਂ ਬਾਅਦ ਆਪਾਂ ਇਸ ਦੇ ਉੱਪਰ ਬਟਰ ਲਗਾਵਾਂਗੇ। ਬ੍ਰੈਡ ਦੀਆਂ ਬਚੀਆਂ ਹੋਈਆਂ ਕਿਨਾਰੀਆਂ ਦਾ ਆਪਾਂ ਬ੍ਰੈਡ ਕ੍ਰੰਬ ਵੀ ਬਣਾ ਸਕਦੇ ਹਾਂ। ਬ੍ਰੈਡ ਉੱਪਰ ਬਟਰ ਲਗਾ ਲਵਾਂਗੇ। ਬ੍ਰੈਡ ਉੱਪਰ ਚੰਗੀ ਤਰ੍ਹਾਂ ਯੈਲੋ ਬਟਰ ਲਗਾ ਲਵਾਂਗੇ।
ਇਹ ਸੈਂਡਵਿਚ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਣਗੇ। ਜਿਵੇਂ ਤੁਹਾਨੂੰ ਸਾਡੀ ਪਿਛਲੀ ਸੈਂਡਵਿਚ ਵਾਲੀ ਵੀਡੀਓ ਬਹੁਤ ਪਸੰਦ ਆਈ ਸੀ, ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਏਗੀ। ਇਸ ਤਰੀਕੇ ਨਾਲ ਆਪਾਂ ਸਿੰਪਲ ਸੌਸ ਤੋਂ ਸੈਂਡਵਿਚ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਦੂਸਰੇ ਬ੍ਰੈਡ ਉੱਪਰ ਵੀ ਬਟਰ ਲਗਾ ਲਵਾਂਗੇ। ਦੋਵਾਂ ਬ੍ਰੈਡ ਉੱਪਰ ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਗ੍ਰੀਨ ਸੌਸ ਵਾਲਾ ਸੈਂਡਵਿਚ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਆਪਾਂ ਸੌਸ ਦੇ ਵਿੱਚ ਪੁਦੀਨਾ ਪਾਇਆ ਹੈ। ਪੁਦੀਨਾ ਠੰਡਾ ਹੁੰਦਾ ਹੈ ਗਰਮੀਆਂ ਦੇ ਲਈ। ਜਦੋਂ ਆਪਣਾ ਮਨ ਕਰੇ, ਆਪਾਂ ਇਸ ਸੈਂਡਵਿਚ ਨੂੰ ਬਣਾ ਸਕਦੇ ਹਾਂ। ਇਸ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਆਸਾਨ ਹੈ। ਹੁਣ ਆਪਾਂ ਇਸ ਬ੍ਰੈਡ ਉੱਪਰ ਦੂਸਰਾ ਬ੍ਰੈਡ ਰੱਖਾਂਗੇ। ਇਸ ਦੇ ਲਈ ਆਪਾਂ ਫਰੈਸ਼ ਬ੍ਰੈਡ ਲੈ ਲਵਾਂਗੇ। ਗ੍ਰੀਨ ਸੌਸ ਰੱਖਾਂਗੇ ਬ੍ਰੈਡ ਉੱਪਰ। ਬ੍ਰੈਡ ਉੱਪਰ ਚੰਗੀ ਤਰ੍ਹਾਂ ਸੌਸ ਲਗਾ ਲਵਾਂਗੇ। ਇਹ ਸੈਂਡਵਿਚ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ, ਕਿਉਂਕਿ ਆਪਾਂ ਇਸ ਦੇ ਵਿੱਚ ਜੋ ਸੌਸ ਲਗਾਵਾਂਗੇ, ਇਹ ਜ਼ਿਆਦਾ ਤਿੱਖੀ ਨਹੀਂ ਹੈ। ਆਪਾਂ ਇਸ ਦੇ ਵਿੱਚ ਚੀਨੀ ਪਾਈ ਹੈ। ਚੀਨੀ ਪਾਉਣ ਦੇ ਨਾਲ ਇਸ ਦਾ ਟੇਸਟ ਜ਼ਿਆਦਾ ਤਿੱਖਾ ਨਹੀਂ ਹੋਇਆ ਹੈ। ਬ੍ਰੈਡ ਉੱਪਰ ਚੰਗੀ ਤਰ੍ਹਾਂ ਗ੍ਰੀਨ ਸੌਸ ਲਗਾ ਲਵਾਂਗੇ। ਜਿੰਨੀ ਕੁ ਸੌਸ ਆਪਾਂ ਖਾਣੀ ਹੋਏਗੀ, ਉਨੀ ਕੁ ਸੌਸ ਨੂੰ ਬ੍ਰੈਡ ਉੱਪਰ ਚੰਗੀ ਤਰ੍ਹਾਂ ਲਗਾ ਲਵਾਂਗੇ। ਚੀਜ਼ ਰੱਖਾਂਗੇ ਬ੍ਰੈਡ ਉੱਪਰ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਸੌਸ ਤੇ ਚੀਜ਼ ਵਾਲਾ ਸੈਂਡਵਿਚ ਬਣਾਵਾਂਗੇ। ਚੀਜ਼ ਰੱਖਣ ਤੋਂ ਬਾਅਦ ਆਪਾਂ ਇਸ ਦੇ ਉੱਪਰ ਓਰੀਗੈਨੋ ਲਗਾਵਾਂਗੇ।
ਇਸ ਦੇ ਨਾਲ ਆਪਣਾ ਬਹੁਤ ਹੀ ਟੇਸਟੀ ਤੇ ਕਲਰਫੁੱਲ ਜਿਹਾ ਸੈਂਡਵਿਚ ਬਣ ਕੇ ਤਿਆਰ ਹੋਏਗਾ। ਚਿੱਲੀ ਫਲੇਕਸ ਲਗਾਵਾਂਗੇ। ਚਿੱਲੀ ਫਲੇਕਸ ਤੇ ਓਰੀਗੈਨੋ ਨੂੰ ਚਾਕੂ ਦੇ ਨਾਲ ਸੈੱਟ ਕਰ ਲਵਾਂਗੇ ਤਾਂ ਕਿ ਇਹ ਸਾਰੇ ਬ੍ਰੈਡ ਉੱਪਰ ਚੰਗੀ ਤਰ੍ਹਾਂ ਸੈੱਟ ਹੋ ਜਾਏ। ਇਹ ਸੈਂਡਵਿਚ ਖਾਣ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣਦਾ ਹੈ। ਹੁਣ ਆਪਾਂ ਇਹ ਵਾਲੇ ਬ੍ਰੈਡ ਉੱਪਰ ਦੂਸਰੇ ਬ੍ਰੈਡ ਨੂੰ ਰੱਖਾਂਗੇ ਤਾਂ ਕਿ ਬਟਰ ਵਾਲੀ ਸਾਈਡ ਉੱਪਰ ਆ ਜਾਵੇ। ਇਸ ਦੇ ਲਈ ਆਪਾਂ ਬ੍ਰੈਡ ਨੂੰ ਇਸ ਬ੍ਰੈਡ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਸੈਂਡਵਿਚ ਨੂੰ ਸੈੱਟ ਕਰ ਲਵਾਂਗੇ। ਹੁਣ ਆਪਣਾ ਸੈਂਡਵਿਚ ਤਿਆਰ ਹੈ। ਆਪਾਂ ਇਸ ਨੂੰ ਤਵੇ ਉੱਪਰ ਪਕਾ ਲਵਾਂਗੇ। ਹੁਣ ਆਪਾਂ ਸੈਂਡਵਿਚ ਨੂੰ ਤਵੇ ਜਾਂ ਪੈਨ ਦੇ ਵਿੱਚ ਪਕਾ ਲਵਾਂਗੇ। ਇਸ ਦੇ ਲਈ ਪੈਨ ਦੇ ਵਿੱਚ ਬਟਰ ਲਗਾਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਆਪਾਂ ਪੈਨ ਦੇ ਵਿੱਚ ਪਕਾ ਲਵਾਂਗੇ ਸੈਂਡਵਿਚ ਨੂੰ। ਦੋਵਾਂ ਸਾਈਡਾਂ ਤੋਂ ਕ੍ਰਿਸਪੀ ਹੋਣ ਤੱਕ ਸੈਂਡਵਿਚ ਨੂੰ ਪਕਾ ਲਵਾਂਗੇ। ਸੈਂਡਵਿਚ ਦੀਆਂ ਸਾਈਡਾਂ ਤੇ ਬਟਰ ਲਗਾਵਾਂਗੇ। ਜੇਕਰ ਤੁਹਾਨੂੰ ਸੈਂਡਵਿਚ ਬਣਾਉਣਾ ਤੇ ਖਾਣਾ ਪਸੰਦ ਹੈ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਪੁਦੀਨੇ ਦੀ ਚਟਨੀ ਵਾਲਾ ਸੈਂਡਵਿਚ ਬਣਾ ਕੇ ਦੇਖਿਓ ਜੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਹੁਤ ਜਲਦੀ ਵੀ ਬਣ ਜਾਂਦਾ ਹੈ। ਹੁਣ ਆਪਾਂ ਸੈਂਡਵਿਚ ਨੂੰ ਇੱਕ ਸਾਈਡ ਤੋਂ ਪਕਾ ਲਿਆ ਹੈ ਕ੍ਰਿਸਪੀ ਜਿਹਾ ਹੋਣ ਤੱਕ। ਹੁਣ ਆਪਾਂ ਇਸ ਨੂੰ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ ਤੇ ਇਸ ਉੱਪਰ ਬਟਰ ਲਗਾਵਾਂਗੇ। ਇਹ ਸੈਂਡਵਿਚ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਸੈਂਡਵਿਚ ਬਣਾ ਕੇ ਦੇਖਿਓ ਜੀ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਤਰ੍ਹਾਂ ਦੇ ਸੈਂਡਵਿਚ, ਪਰੌਂਠੇ, ਹਲਵੇ ਤੇ ਕਈ ਹੋਰ ਰੈਸਪੀਜ਼ ਵੀ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਹੁਣ ਸੈਂਡਵਿਚ ਦੋਵਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਪੱਕ ਚੁੱਕਿਆ ਹੈ। ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਸੈਂਡਵਿਚ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਹੁਣ ਸੈਂਡਵਿਚ ਬਣ ਕੇ ਤਿਆਰ ਹੈ। ਇਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣਾ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਜਿਹਾ ਸੈਂਡਵਿਚ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ। ਆਪਾਂ ਸੈਂਡਵਿਚ ਨੂੰ ਇਸ ਤਰੀਕੇ ਨਾਲ ਵੀ ਸਰਵ ਕਰ ਸਕਦੇ ਹਾਂ, ਪਰ ਆਪਾਂ ਸੈਂਡਵਿਚ ਨੂੰ ਕੱਟ ਕੇ ਸਰਵ ਕਰ ਲਵਾਂਗੇ। ਇਸ ਤਰੀਕੇ ਨਾਲ ਆਪਣਾ ਬਹੁਤ ਹੀ ਟੇਸਟੀ ਤੇ ਕਲਰਫੁੱਲ ਜਿਹਾ ਸੈਂਡਵਿਚ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਣਾ ਇਸ ਤਰੀਕੇ ਦਾ ਸੈਂਡਵਿਚ ਬਣ ਕੇ ਤਿਆਰ ਹੈ। ਇਸ ਦੇ ਵਿੱਚ ਬਹੁਤ ਹੀ ਵਧੀਆ ਸੌਸ ਤੇ ਚੀਜ਼ ਦੀ ਲੇਅਰ ਹੋਈ ਹੈ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।